ਅੱਜ ਜਿਹੜੇ ਬੱਚਾ ਮੈਨੂੰ 4-500 ਉਡੀਕ ਰਿਹਾ, ਹਾਂਜੀ, ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ। ਹਾਂਜੀ। ਹੁਣ ਰਾਹ 'ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ? ਹੱਥ ਜੋੜ ਕੇ ਬੇਨਤੀ ਹੈ, ਹਾਂਜੀ, ਆਪਾਂ ਭਰਾ ਵਾਂ ਸਾਰੇ। ਬਿਲਕੁਲ। ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ।
ਪਿਛਲੇ ਦਿਨ ਕਿਸਾਨਾਂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਜਿਸ ਵਿੱਚ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ MLA Batala ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਘੇਰਿਆ ਜਾਂਦਾ ਹੈ। ਕੀ ਹੈ ਵੀਡੀਓ ਦੀ ਸੱਚਾਈ? ਤੇ ਨਾਲ ਹੀ ਜਾਣਾਂਗੇ ਬਾਬਾ ਸਾਹਿਬ ਦੀ ਸੋਚ ਤੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ SC ਤੇ ST ਦੇ ਹੱਕ ਵਿੱਚ ਕਿਹੜਾ ਇਤਿਹਾਸਿਕ ਫੈਸਲਾ ਲਿਆ ਗਿਆ ਹੈ। ਇਸ ਮੁੱਦੇ ਤੇ ਗੱਲਬਾਤ ਕਰਾਂਗੇ ਚੀਫ ਐਡੀਟਰ ਰਿਸ਼ਪਾਲ ਸਿੰਘ ਨਾਲ। ਸਤਿ ਸ਼੍ਰੀ ਅਕਾਲ ਰਿਸ਼ਪਾਲ ਜੀ।
ਤਾਨੀਆ ਜੀ, ਤੁਹਾਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਖਾਸ ਕਰਕੇ ਸਾਡੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਰਿਸ਼ਪਾਲ ਸਿੰਘ ਜੀ, ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਗਈ ਹੈ, ਜਿਸ ਵਿੱਚ MLA ਸਾਹਿਬ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਪਿਛਲੇ ਦਿਨੀ ਜਦੋਂ ਇਲੈਕਸ਼ਨਾਂ ਸੀਗੀਆਂ ਤੇ ਇੱਕ ਗਾਣਾ ਚੱਲਦਾ ਸੀ ਬੜਾ ਜ਼ੋਰ ਦਾ, ਤੁਸੀਂ ਵੀ ਸੁਣਿਆ ਹੋਵੇਗਾ, ਸਾਰਿਆਂ ਨੇ ਸੁਣਿਆ ਹੋਵੇਗਾ ਤਾਨੀਆ ਜੀ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ।
ਬਿਲਕੁਲ। ਪਰ ਦੱਬਦਾ ਕਿੱਥੇ
ਤਾਂ ਐਸੇ ਇਹ ਗੱਲ ਬਣਦੀ ਹੈ ਕਿ ਸ਼ੈਰੀ ਨੂੰ ਦੱਬਣ ਨੂੰ ਫਿਰਦੇ ਆ ਪਰ ਸ਼ੈਰੀ ਦੱਬਦਾ ਕਿੱਥੇ ਆ।
ਜੀ, ਦੱਬਦਾ।
ਨਹੀਂ ਦੱਬਿਆ ਜਾ ਰਿਹਾ ਸ਼ੈਰੀ, ਬੜੀ ਕੋਸ਼ਿਸ਼ ਹੋ ਰਹੀ ਹੈ ਇਹਨੂੰ ਦੱਬਣ ਦੀ। ਔਰ ਤੁਸੀਂ ਦੇਖਿਆ ਕਿ ਵੀਡੀਓ ਉਹਦਾ ਜਿਹੜੀ ਓਰੀਜਨਲ ਵੀਡੀਓ ਹੈ, ਜਿਹੜਾ ਪੂਰੀ ਰਾ ਮਟੀਰੀਅਲ ਹੈ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਉਹ ਵੀਡੀਓ ਸਾਡੇ ਕੋਲ ਵੀ ਹੈ।
ਹਾਂਜੀ।
ਉਸ ਵੀਡੀਓ ਨੂੰ ਜਦੋਂ ਤਾਨੀਆ ਜੀ ਦੇਖਣਗੇ ਨਾ, ਦਰਸ਼ਕ ਵੀ ਦੇਖਣ ਤੇ ਅਸੀਂ ਵੀ ਦੇਖਾਂਗੇ ਨਾ, ਤਾਂ ਤੁਸੀਂ ਹੈਰਾਨ ਹੋ ਜਾਓਗੇ ਵੀ ਬੜੇ ਹੀ ਸਮਾਰਟ ਵਰਕ ਕੀਤਾ ਗਿਆ ਉਸ ਵੀਡੀਓ ਦੇ ਉੱਤੇ। ਕਿਸਾਨ ਜਥੇਬੰਦੀਆਂ ਨੇ ਕੀ ਕੀਤਾ ਕਿ ਜਿੱਦਾਂ ਹੀ ਉੱਥੇ MLA Aman Sher Singh Sharry Kalsi, ਜਿਹੜੇ ਕਿ ਇਸ ਵੇਲੇ ਸਿੱਖਿਆ ਕ੍ਰਾਂਤੀ ਦੇ ਇਸ ਤਿਉਹਾਰ ਦੇ ਵਿੱਚ, ਇਸ ਫੈਸਟੀਵਲ ਦੇ ਵਿੱਚ ਪੂਰੇ ਸਕੂਲਾਂ ਦੇ ਵਿੱਚ ਚੱਕਰ ਮਾਰ ਰਹੇ ਨੇ, ਉਦਘਾਟਨ ਕਰ ਰਹੇ ਨੇ, ਤਾਂ ਉਹ ਪਹੁੰਚਦੇ ਨੇ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਭਿੱਟੇਵਿੰਡ ਚੀਮਾ, ਉੱਥੋਂ ਦੀ ਗੁਜ਼ਰ ਰਹੇ ਹੁੰਦੇ ਨੇ ਤੇ ਉੱਥੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਘੇਰ ਲੈਂਦੀਆਂ ਨੇ, ਗੱਡੀ ਨੂੰ ਘੇਰਾ ਪਾ ਲੈਂਦੇ ਨੇ। ਉਹ ਉਤਾਰਨਾ ਚਾਹੁੰਦੇ ਸੀ ਤੇ ਗੱਲਬਾਤ ਕਰਨਾ ਚਾਹੁੰਦੇ ਸੀ, ਉਹਨਾਂ ਨਾਲ ਤਕਰਾਰਬਾਜ਼ੀ ਕਰਨ ਦੇ ਮੂਡ 'ਚ ਹੋਣਗੇ। ਸਿਆਣਾ ਸੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਐਵੇਂ ਨਹੀਂ ਕਹਿੰਦੇ ਵੀ ਸ਼ੈਰੀ ਨੂੰ ਦੱਬਣ ਨੂੰ ਫਿਰਦੇ ਆ, ਦੱਬਦਾ ਕਿੱਥੇ, ਬਹੁਤ ਸਿਆਣਾ ਸੀ। ਉਹਨੇ ਦੇਖਿਆ ਕਿ ਇਸ ਤੋਂ ਪਹਿਲਾਂ ਕਿਸਾਨ ਕੀ ਕਰਦੇ ਨੇ ਕਿ ਜਿਹੜਾ ਵੀ MLA ਕੋਈ ਹਲਕੇ ਦਾ ਜਾਂਦਾ ਹੈ ਜਾਂ ਕੋਈ ਹਲਕਾ ਇੰਚਾਰਜ ਜਾਂਦਾ ਹੈ ਜਾਂ ਕੋਈ ਜਨਰਲ ਸੈਕਟਰੀ ਹੁੰਦਾ, ਤੇ ਉਹਦੀ ਗੱਡੀ ਨੂੰ ਘੇਰਦੇ ਨੇ, ਉਹਨੂੰ ਬਾਹਰ ਕੱਢ ਲੈਂਦੇ ਨੇ, ਆਪਣੇ ਵਿੱਚ ਖੜਾ ਕਰ ਲੈਂਦੇ ਨੇ ਤੇ ਆਲੇ ਦੁਆਲੇ ਇੱਕਦਮ ਜਿੱਦਾਂ ਭੂੰਡਾਂ ਦੀ ਖੱਖਰ ਹੁੰਦੀ ਇੱਦਾਂ ਇਕੱਠੇ ਹੋ ਕੇ ਪੈ ਜਾਂਦੇ।
ਬਿਲਕੁਲ ਬਿਲਕੁਲ।
ਉਹ ਤਾਨੀਆ ਜੀ ਹੈਰਾਨ ਹੋਵੋਗੇ ਕਿ ਉਹ ਬੰਦਾ ਘਬਰਾ ਜਾਂਦਾ ਹੈ, ਅੰਦਰ ਬੈਠੇ ਜਾਂ MLA ਹੈ ਨਾ, ਇੱਕਦਮ ਸੋਚਣ ਲੱਗ ਜਾਂਦਾ।
ਜੀ।
ਉਹ ਵਿਚਾਰਾ ਹਾਂਜੀ ਹਾਂਜੀ ਕਰਦਾ ਰਹਿ ਜਾਂਦਾ, ਉਹ ਸਵਾਲ ਤੇ ਸਵਾਲ ਦਾਗੀ ਜਾਂਦੇ ਨੇ, ਉਹਨਾਂ ਦੀ ਵੀਡੀਓ ਬਣਾਉਂਦੇ ਨੇ ਤੇ ਉਹ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਜਿਹੜਾ MLA ਹੈ ਜਾਂ ਹਲਕਾ ਇੰਚਾਰਜ ਹੈ ਜਾਂ ਜਨਰਲ ਸੈਕਟਰੀ ਹੈ, ਇਹਦੇ ਜਵਾਬ ਹੀ ਕੋਈ ਨਹੀਂ ਆਇਆ ਜੀ, ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਿਆ।
ਰਿਸ਼ਪਾਲ ਜੀ, MLA ਨੇ ਐਸਾ ਕੀ ਸਵਾਲ ਕੀਤਾ ਕਿ ਕਿਸਾਨ ਜਥੇਬੰਦੀਆਂ ਜਿਹੜੇ ਸੀਗੇ ਉਹ ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਾਉਣ ਲੱਗ ਪਏ?
ਇੱਥੋਂ ਹੀ ਤਾਂ ਗੱਲ ਅੱਗੇ ਤੁਰਨ ਲੱਗੀ ਸੀ।
ਤਾਨੀਆ ਜੀ, ਹੋਇਆ ਕੀ ਕਿ MLA Aman Sher Singh Sharry Kalsi ਉਸਤਾਦ ਹੋਣਾ ਨੇ ਚੰਡ ਦਿੱਤਾ ਇਹਨੂੰ, ਜਿਹੜਾ ਵੀ ਇਹਦਾ ਉਸਤਾਦ ਸਿਆਸੀ ਉਸਤਾਦ ਹੈ।
ਜੀ
ਉਧਰੋਂ ਤੇ ਜਿਹੜੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ, ਉਹਨਾਂ ਨੇ ਕਾਂਗਰਸ ਨੂੰ ਵਖਤ ਪਾਇਆ ਹੋਇਆ ਹੈ, ਤੇ ਇਧਰੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਉਹਨਾਂ ਨੇ ਕੀ ਕੀਤਾ, ਕਿਉਂਕਿ ਕਾਰਜਕਾਰੀ ਪ੍ਰਧਾਨ ਨੇ ਜ਼ਿੰਮੇਵਾਰੀ ਵੱਡੀ ਹੈ ਔਰ ਇਹ ਜਾਣਦਾ ਹੈ ਕਿ ਹੁਣ ਕਿਹੜਾ ਤੀਰ ਕਦੋਂ ਮਾਰਨਾ, ਬੜਾ ਸਿਆਣਾ ਹੋ ਗਿਆ, ਤੇ ਇਹਨੇ ਉਸੇ ਵੇਲੇ ਗੱਡੀ ਚੋਂ ਨਿਕਲਦਾ, ਥਾਰ ਚੋਂ, ਚਿੱਟੇ ਰੰਗ ਦੀ ਥਾਰ ਹੈ, ਨਿਕਲਦਾ ਸਿੱਧਾ ਹੀ ਬੋਨਟ ਤੇ ਚੜ੍ਹ ਜਾਂਦਾ।
ਅਰੋੜਾ ਜੀ, ਬਿਲਕੁਲ, ਸ਼ੈਰੀ ਕਲਸੀ ਨੇ।
ਇੱਕ ਤੇ ਖੁਦ 6.5 ਫੁੱਟ ਹੈ, ਉਧਰੋਂ ਗੱਡੀ 6 ਫੁੱਟ ਉੱਚੀ ਤੇ 12 ਫੁੱਟ ਤਾਂਹ ਨੂੰ ਹੋ ਗਿਆ।
6 ਫੁੱਟ।
ਹੁਣ ਜਿੰਨੇ ਵੀ ਉੱਥੇ ਕਿਸਾਨ ਜਥੇਬੰਦੀਆਂ ਵਾਲੇ ਸੀ, ਉਹ ਤਾਂਹ ਨੂੰ ਅਗਲੇ ਝਾਕਣ ਡਿਆ ਪਏ, ਇਦਾਂ ਕਰਕੇ ਗੱਲ ਕਰ ਰਹੇ ਨੇ ਉਹਦੇ ਨਾਲ। ਉਹ ਅਗਲਾ ਇਹ ਕਰਕੇ ਗੱਲ ਕਰ ਰਿਹਾ, ਇਹ ਹੁਣ ਵੇਖਣ ਵੀ ਇਹਨੂੰ ਕਾਬੂ ਕਿੱਦਾਂ ਕਰੀਏ। ਜਦੋਂ ਕਾਬੂ ਨਹੀਂ ਆ ਰਿਹਾ ਤੇ ਫਿਰ ਉਹ ਤੋਂ ਬੜੀ ਦਲੀਲ ਦੇ ਨਾਲ, ਬੜੇ ਤਰਕ ਦੇ ਨਾਲ MLA Aman Sher Singh Sharry Kalsi ਨੇ ਆਪਣੇ ਰੁਤਬੇ ਦਾ ਲਿਹਾਜ਼ ਰੱਖਦੇ ਹੋਏ, ਆਪਣੇ ਰੁਤਬੇ ਦੀ ਮਰਿਆਦਾ ਨੂੰ ਸਮਝਦੇ ਹੋਏ ਔਰ ਕਾਰਜਕਾਰੀ ਪ੍ਰਧਾਨ ਹੋਣ ਦਾ ਉਹਨਾਂ ਫਰਜ਼ ਅਦਾ ਕੀਤਾ।
ਜੀ
ਜਿੰਨੇ ਵੀ ਆਮ ਆਦਮੀ ਪਾਰਟੀ ਦੇ MLA ਨੇ, ਹਲਕਾ ਇੰਚਾਰਜ ਨੇ, ਲੀਡਰ ਨੇ, ਉਹਨਾਂ 'ਚ ਜਾਨ ਫੂਕ ਕੇ ਰੱਖ ਦਿੱਤੀ। ਉਹਨਾਂ ਨੂੰ ਦੱਸ ਦਿੱਤਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਜੋ ਤੁਹਾਨੂੰ ਘੇਰਦੇ ਨੇ, ਤੁਸੀਂ ਜਵਾਬ ਕਿੱਦਾਂ ਦੇਣਾ ਹੈ, ਉਹ ਸਵਾਲ ਕੀ ਕਰਦੇ ਨੇ, ਤੇ ਉਹਨਾਂ ਸਵਾਲਾਂ ਦਾ ਜਵਾਬ ਕਿੱਦਾਂ ਦੇਣਾ, ਬੜੀ ਦਲੀਲ ਦੇ ਨਾਲ।
ਬਿਲਕੁਲ
ਤਾਨੀਆ ਜੀ, ਉਹਨਾਂ ਨੇ, ਮੈਂ ਉਹਨੂੰ ਤੁਹਾਨੂੰ ਅੱਗੇ ਲੈ ਜਾਂਦਾ, ਨਾਲ ਹੀ ਸਵਾਲ ਤੁਹਾਡੇ ਦਾ ਜਵਾਬ ਦੇ ਦਿਆਂ।
ਜੀ।
ਕਿਸਾਨ ਆਗੂ ਜਿਹੜੇ ਸੀ ਨਾ, ਉਹਨੂੰ ਕਹਿੰਦੇ ਵੀ ਥੱਲੇ ਆ। ਉਹ ਕਹਿੰਦਾ ਸਵਾਲ ਤੇ ਕਰੋ। ਉਹਨਾਂ ਨੂੰ ਇਹ ਸੀ ਵੀ ਥੱਲੇ ਆ ਜੇ, ਜੇ ਥੱਲੇ ਆ ਵੀ ਜਾਂਦਾ ਉਹ ਤਾਂ ਵੀ ਤੁਹਾਡੇ ਤੋਂ 2 ਫੁੱਟ ਉੱਚਾ ਸੀ।
ਬਿਲਕੁਲ ਬਿਲਕੁਲ।
ਪਰ ਕਿਸਾਨ ਜਥੇਬੰਦੀਆਂ ਤਾਂ ਇਦਾਂ ਲੱਗ ਰਿਹਾ ਸੀ ਨਾ, ਪਹਿਲਾਂ ਵੀਡੀਓ ਦੀ ਗੱਲ ਕਰਾਂ ਮੈਂ ਤੁਹਾਡੇ ਨਾਲ, ਜਿਹੜੀ ਉਹਦੀ ਵੀਡੀਓ ਨਾਲ ਛੇੜਛਾੜ ਹੋਈ, ਤੁਸੀਂ ਗੱਲ ਕਰ ਰਹੇ ਸੀ ਕਿ ਵੀਡੀਓ ਨਾਲ ਛੇੜਛਾੜ ਤੇ ਨਹੀਂ ਹੋਈ।
ਹਾਂਜੀ।
ਉਹ ਜਿਹੜੀ ਪਹਿਲਾਂ ਵੀਡੀਓ ਕਿਸਾਨ ਜਥੇਬੰਦੀਆਂ ਦੇ ਵਿੱਚ ਜਿਹੜਾ ਵੀ ਬੰਦਾ ਵੀਡੀਓ ਬਣਾ ਰਿਹਾ ਸੀ ਨਾ, ਉਹਨੇ ਮਿੰਟ ਨਹੀਂ ਲਾਇਆ। ਪਹਿਲਾਂ ਜਦੋਂ ਆਗੂ ਆਉਂਦੇ ਨੇ, ਇਹ ਬਹਿਸ ਬਸਾਈ ਹੁੰਦੀ ਹੈ, MLA Aman Sher Singh Sharry Kalsi ਦੇ ਨਾਲ ਜਿਹੜੀ ਵੀ ਗੱਲਬਾਤ ਹੁੰਦੀ ਹੈ, ਉਹ ਚਰਚਾ ਹੁੰਦੀ ਹੈ, ਉਹਨੂੰ ਤੋੜ ਮਰੋੜ ਕੇ ਜਿਹੜਾ ਜੀ ਉਹਨੇ ਪੇਸ਼ ਕੀਤਾ। ਉਹਦੇ ਵਿੱਚ ਕੀ ਹੋਇਆ ਕਿ ਜਿੱਥੇ ਜਿੱਥੇ ਕਿਸਾਨ ਝੂਠੇ ਪੈਂਦੇ ਸੀ ਜਾਂ ਕਿਸਾਨ ਜਿਹੜੇ ਸੀਗੇ ਨਾ, ਉਹਨਾਂ ਨੂੰ ਸਵਾਲਾਂ ਦੇ ਜਵਾਬ ਨਹੀਂ ਸੀ ਨਾ ਦਿੱਤੇ ਜਾ ਰਹੇ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਕਰ ਰਿਹਾ ਸੀਗਾ, ਤਾਂ ਉੱਥੋਂ ਉੱਥੋਂ ਉਹਨਾਂ ਨੇ ਐਡਿਟ ਕਰਕੇ ਨਾ, ਕਟਿੰਗ ਕਰਕੇ ਮਿੰਟੋ ਮਿੰਟੀ ਆਪਣੇ ਪੇਜਾਂ ਤੇ ਪਾ ਦਿੱਤੀ ਤੇ ਬਹੁਤ ਸਾਰੇ ਐਸੇ ਚੈਨਲਾਂ ਤੇ ਪਹੁੰਚਾ ਦਿੱਤੀ ਜਿਹੜੇ ਵਿਰੋਧੀ ਧਿਰ ਦੇ ਚੈਨਲ ਸੀ, ਤੇ ਉਹਨਾਂ ਨੇ ਉਹ ਚੱਕੀ ਤੇ ਮਿੰਟੋ ਮਿੰਟੀ ਚਲਾਤੀ।
ਨਹੀਂ ਆਉਂਦੇ
ਤੇ ਉਹਦੇ ਵਿੱਚ ਕਿਤੇ ਨਾ ਕਿਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਰੁਤਬੇ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਵਧਦੇ ਹੋਏ ਕੱਦ ਨੂੰ ਥੋੜ੍ਹਾ ਜਿਹਾ ਖਿੱਚ ਕੇ ਥੱਲੇ ਕਰਨ ਦੀ ਕੋਸ਼ਿਸ਼ ਕੀਤੀ।
ਖਿੱਚਣ ਜੀ।
ਪਰ ਇੱਥੇ ਇੱਕ ਗੱਲ ਦੱਸ ਦਈਏ, ਜਿੱਦਾਂ ਹੀ ਸ਼ਾਮਾਂ ਨੂੰ ਅਸਲੀ ਵੀਡੀਓ ਜਿਹੜੀ ਆ ਉਹ ਰਿਲੀਜ਼ ਹੋ ਗਈ, ਜਿਹਦੇ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਵਾਲ ਜਵਾਬ ਕਰ ਰਿਹਾ, ਤੇ ਹੁਣ ਜਿਹੜਾ ਸਵਾਲ ਕੀਤਾ ਸੀ ਵੀ ਇਹੋ ਜਿਹਾ ਕਿਹਾ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਵੀ ਚੀਕਾਂ ਨਿਕਲ ਰਹੀਆਂ ਸੀ ਸਾਹਮਣੇ, ਨਾਰੇ ਵੱਜ ਰਹੇ ਸੀ।
ਹਾਂਜੀ, ਬਿਲਕੁਲ। ਮੁਰਦਾਬਾਦ ਦੇ ਨਾਅਰੇ ਲਗਾਉਣ ਲੱਗ।
ਅਸਲ ਦੇ ਵਿੱਚ ਕੀ ਕਹਿੰਦੇ ਨੇ, MLA Aman Sher Singh Sharry Kalsi ਸਭ ਤੋਂ ਪਹਿਲਾਂ ਇੱਦਾਂ ਦੋਨੋਂ ਹੱਥ ਜੋੜਦੇ, ਬੜੇ ਪਿਆਰ ਦੇ ਨਾਲ, ਦਲੀਲ ਦੇ ਨਾਲ ਉਹਨਾਂ ਨੂੰ ਕਹਿੰਦੇ ਨੇ ਵੀ ਬਾਈ ਮੇਰੀ ਗੱਲ ਤੇ ਸੁਣੋ, ਤੁਸੀਂ ਕਿਹੜੇ ਉੱਪਰ ਹੋ, ਮੇਰੇ ਆਪਣੇ ਹੋ, ਮੇਰੇ ਕੋਲ ਦਫ਼ਤਰ ਆ ਜਾਂਦੇ। ਉੱਥੇ ਫੇਰ ਕਹਿੰਦੇ ਸੀ ਦਫ਼ਤਰ ਤੇ ਨਹੀਂ ਆਉਣਾ, ਮੁਰਦਾਬਾਦ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਉਹ ਕਹਿੰਦਾ ਭਾਈ ਗੱਲ ਤੇ ਦੱਸੋ, ਮੁੱਦਾ ਤੇ ਦੱਸੋ।
ਕਹਿੰਦਾ ਜੀ ਬਸ ਪੰਜਾਬ ਸਰਕਾਰ ਮੁਰਦਾਬਾਦ ਜੀ, ਤੁਸੀਂ ਸਾਨੂੰ ਉੱਥੋਂ ਧਰਨਾ ਕਿਉਂ ਚੁੱਕਿਆ? ਉਹ ਕਹਿੰਦੇ ਜੀ ਮੰਗਾਂ ਤੇ ਤੁਹਾਡੀਆਂ ਸੈਂਟਰ ਦੇ ਨਾਲ ਹੈ, ਪੰਜਾਬ ਦੀਆਂ ਮੰਗਾਂ ਨਹੀਂ। ਪੰਜਾਬ ਦੀ ਜਨਤਾ ਤੁਹਾਡੇ ਤੋਂ ਹੁਣ ਅੱਕ ਵੀ ਚੁੱਕੀ, ਪਰੇਸ਼ਾਨ ਹੋ ਰਹੀ ਹੈ, ਤੇ ਜੇ ਉੱਥੋਂ ਚੱਕਿਆ ਗਿਆ ਤਾਂ ਸੈਂਟਰ ਜਾ ਕੇ ਬੈਠੋ ਨਾ, ਉੱਥੇ ਜਾ ਕੇ ਗੱਲਬਾਤ ਕਰੋ। ਉਹਨਾਂ ਨੂੰ ਸਮਝ ਆਉਣ ਦੀ ਬਜਾਏ ਉੱਥੇ ਫਿਰ ਮੁਰਦਾਬਾਦ ਤੇ ਜਿੰਦਾਬਾਦ। ਤੇ ਤਾਨੀਆ ਜੀ, ਤੁਹਾਨੂੰ ਇੱਕ ਗੱਲ ਦੱਸ ਦਈਏ, ਜਿਹੜੀ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਸਿਰ ਤੇ ਬਿਠਾਇਆ ਸੀ ਨਾ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਆਪਣੇ ਸਿਰ ਦਾ ਤਾਜ ਬਣਾ ਲਿਆ ਸੀ। ਜਦੋਂ ਇਹਨਾਂ ਨੇ ਕਿਸਾਨੀ ਅੰਦੋਲਨ ਦਿੱਲੀ ਦੇ ਬਰੂਹਾਂ ਤੇ ਬਹਿ ਕੇ ਲੜਿਆ ਸੀ, ਸਾਰੇ ਪੰਜਾਬ ਨੇ ਲੜਿਆ ਸੀ, ਵਿਦੇਸ਼ਾਂ ਤੋਂ ਆਏ ਸਾਰਿਆਂ ਨੇ ਲੜਿਆ ਸੀ, ਕਲਾਕਾਰਾਂ ਨੇ ਲੜਿਆ ਸੀ। ਪਰ ਹੁਣ ਦੇ ਅੰਦੋਲਨ 'ਚ ਤੇ ਉਸ ਅੰਦੋਲਨ 'ਚ ਬਹੁਤ ਫਰਕ ਹੋ ਚੁੱਕਾ, ਔਰ ਜਿਹਦੇ ਕਰਕੇ ਹੁਣ ਇਹ ਲੋਕਾਂ ਦੇ ਮਨਾਂ ਦੇ ਵਿੱਚੋਂ ਨਾ ਕਾਫੀ ਜਿਹੜੀ ਭੜਕਾਹਟ ਤੇ ਕੜਵਾਹਟ ਤੇ ਦੂਰੀ ਬਣ ਚੁੱਕੀ ਹੈ। ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਨਾ, ਇਹਨਾਂ ਨੂੰ ਪਚ ਨਹੀਂ ਰਹੀ, ਔਰ ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਉਹ ਸਮਝਦੇ ਵੀ ਆਮ ਆਦਮੀ ਪਾਰਟੀ ਕਰਕੇ ਹੋਇਆ, ਵੀ ਸਾਡਾ ਜਿਹੜਾ ਟੌਰ ਟਪੱਕਾ ਸੀਗਾ ਇਹਨਾਂ ਕਰਕੇ ਖਨੀ ਜਾਂਦਾ ਰਿਹਾ, ਜਿਹਦੇ ਕਰਕੇ ਇਹਨਾਂ ਦੇ ਦੁਆਲੇ ਹੋ ਰਹੇ। ਇਹ ਜੇਕਰ ਤੁਸੀਂ ਗੱਡੀਆਂ ਘੇਰਨੀਆਂ ਨੇ, ਬੀਜੇਪੀ ਦੀਆਂ ਕਿਉਂ ਨਹੀਂ ਘੇਰਦੇ?
ਜੀ ਬਿਲਕੁਲ।
ਉਹਨਾਂ ਦੇ ਆਗੂਆਂ ਦੀਆਂ ਕਿਉਂ ਨਹੀਂ ਘੇਰਦੇ? ਉਹਨਾਂ ਦੇ ਲੀਡਰਾਂ ਦੀਆਂ ਕਿਉਂ ਨਹੀਂ ਘੇਰਦੇ? ਪਤਾ ਹੈ ਉੱਧਰੋਂ ਕਰਾਰੇ ਜਵਾਬ ਮਿਲਣੇ ਨੇ, ਦਲੀਲ ਨਾਲ ਗੱਲ ਕਰਨੇ ਨੇ, ਔਰ ਇਹਨਾਂ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ। ਤੋ ਤਾਨੀਆ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਉਹਦੇ ਵਿੱਚ ਜਿਹੜੇ ਸਵਾਲ MLA Aman Sher Singh Sharry Kalsi ਨੇ ਕੀਤੇ ਬਾ ਦਲੀਲ, ਤੇ ਜਦੋਂ ਕਿਸਾਨਾਂ ਨੂੰ ਜਵਾਬ ਕੋਈ ਨਹੀਂ ਆਇਆ, ਜਿਹੜਾ ਕਿਸਾਨਾਂ ਦੀ ਵੀਡੀਓ 'ਚ ਸਵਾਲ ਬਿਲਕੁਲ ਨਹੀਂ ਜੇ ਹੈਗੇ, ਉਹ ਕੀ ਸੀ ਵੀ ਬਾਈ ਮੈਨੂੰ ਇਹ ਦੱਸੋ ਵੀ ਤੁਹਾਡੇ ਹਲਕੇ ਦੇ ਵਿੱਚ ਕਿੰਨੇ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿੰਨੇ ਕਿਸਾਨ ਸ਼ਹੀਦ ਹੋਏ? ਆਂਕੜਿਆ ਨਹੀਂ ਕਿਸੇ ਕੋਲ।
ਬਿਲਕੁਲ।
ਗਲਤ ਮਲਤ ਦੱਸਦੇ ਪਏ ਸੀ ਤੇ MLA ਸਾਹਿਬ ਕਹਿੰਦੇ 12 ਕਿਸਾਨ ਸ਼ਹੀਦ ਹੋਏ ਨੇ, ਅਸੀਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ, ਤੇ ਤਾਰੀਫ ਕਿਉਂ ਨਹੀਂ ਕਰਦੇ, ਨਾਰੇ ਕਿਉਂ ਨਹੀਂ ਮਾਰਦੇ ਜਿੰਦਾਬਾਦ ਵਾਲੇ? ਉਹ ਆਂਦੇ ਜਿੰਦਾਬਾਦ ਦੇ ਨਹੀਂ ਮਾਰਨੇ, ਫਿਰ ਮੁਰਦਾਬਾਦ। ਫਿਰ ਉਹ ਕਹਿੰਦੇ ਕਿ ਤੁਹਾਨੂੰ ਬੱਤੀ ਫ੍ਰੀ ਆ ਰਹੀ ਕਿ ਨਹੀਂ ਆ ਰਹੀ, ਲਾਈਟ ਦੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ, ਪਾਣੀ ਦੀ ਕੋਈ ਸਮੱਸਿਆ ਤਾਂ ਨਹੀਂ ਆ ਰਹੀ? ਜਦੋਂ ਇੰਨਾ ਕੋਈ ਤੁਹਾਡੇ ਲਈ ਭਗਵੰਤ ਮਾਨ ਕਰ ਰਿਹਾ, ਫਿਰ ਵੀ ਤੁਸੀਂ ਨਾਰਾਜ਼ ਕਿਉਂ ਜੇ? ਨਾ ਜੀ, ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਮੁਰਦਾਬਾਦ। ਫਿਰ ਉਹ ਪੁੱਛਦੇ ਨੇ, ਕਹਿੰਦੇ ਆ ਕਿ ਮੈਨੂੰ ਇਹ ਦੱਸੋ ਕਿ ਸਾਡੇ ਜਿੰਨੇ ਵੀ ਪਿੰਡਾਂ ਦੇ ਬਾਕੀ ਮਜ਼ਦੂਰ ਵੀ ਨੇ ਤੇ ਉਹਨਾਂ ਨੂੰ ਸਹੂਲਤਾਂ ਕਿੰਨੀਆਂ ਦੇ ਦਿੱਤੀਆਂ ਨੇ, ਸਕੂਲ ਅਸੀਂ ਅਪਗ੍ਰੇਡ ਕਰ ਰਹੇ ਹਾਂ, 400 ਬੱਚਾ ਧੁੱਪੇ ਖੜਾ ਵਿਚਾਰਾ ਇੰਤਜ਼ਾਰ ਕਰ ਰਿਹਾ ਭੁੱਖਾ ਭਾਣਾ, ਤੁਹਾਡੇ ਕਰਕੇ ਉਹ ਬੱਚੇ ਤੜਫ ਕਰ ਰਹੇ ਨੇ, ਉਹ ਤੁਸੀਂ ਮੈਨੂੰ ਫੇਰ ਘੇਰ ਲਿਓ ਕਿਤੇ, ਮੇਰੇ ਤੇ ਨਹੀਂ ਤਰਸ ਕਰਨਾ ਨਾ ਕਰੋ, ਬੱਚਿਆਂ ਤੇ ਤਰਸ ਕਰ ਲਓ, 400 ਬੱਚਾ ਉੱਥੇ ਖੜਾ ਸਕੂਲ 'ਚ, ਕਿਉਂ ਜਿੱਦ ਕਰਦੇ ਪਏ ਜੇ, ਮੈਨੂੰ ਜਾ ਲੈਣ ਦਿਓ। ਉਹ ਆਂਦੇ ਵੀ ਨਾ, ਅਸੀਂ ਤੇ ਨਹੀਂ ਤੁਹਾਨੂੰ ਜਾਣ ਦੇਣਾ, ਤਾਂ ਵੀ ਮੁਰਦਾਬਾਦ ਮੁਰਦਾਬਾਦ। ਸੋ ਬੜੀ ਦਲੀਲ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਉੱਥੇ ਉਹਨਾਂ ਦਾ ਜਵਾਬ ਦਿੱਤਾ। ਜਦੋਂ ਅਖੀਰ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਪਣੀ ਥਾਰ ਤੋਂ ਥੱਲੇ ਉਤਰਨ ਲੱਗਦਾ ਤੇ ਇੱਕ ਤਾਂ ਉਹਦੇ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਹੋਣ ਦੀ ਵੱਡੀ ਜ਼ਿੰਮੇਵਾਰੀ, ਉਹਨੇ ਪਾਰਟੀ ਵੀ ਬਚਾਉਣੀ ਪਾਰਟੀ ਦਾ ਅਕਸ ਵੀ ਬਚਾਉਣਾ, ਪਾਰਟੀ ਦਾ ਰੁਤਬਾ ਵੀ ਬਚਾਉਣਾ।
ਬਿਲਕੁਲ, ਜੀ,
ਫਿਰ ਜਦੋਂ ਉਹਨੇ ਨਾਰਾ ਮਾਰਿਆ ਨਾ ਕਿ ਆਮ ਆਦਮੀ ਪਾਰਟੀ ਜਿੰਦਾਬਾਦ, ਤੇ ਫਿਰ ਤੁਸੀਂ ਦੇਖਿਆ ਮਾਹੌਲ ਕਿੱਦਾਂ ਭੱਗ ਗਿਆ।
ਬਿਲਕੁਲ ਬਿਲਕੁਲ
ਭੱਗ ਗਿਆ ਨਾ ਮਾਹੌਲ ਇੱਕਦਮ ਹੀ। ਤਾਂ ਜਿੰਨੇ ਸਪੋਰਟਰ ਸੀਗੇ ਆਮ ਆਦਮੀ ਪਾਰਟੀ ਦੇ, ਫਿਰ ਉਹ ਵੀ ਕਿਸਾਨ ਹੀ ਸੀ, ਨਿੱਤਰ ਗਏ ਮੈਦਾਨ 'ਚ। ਤੇ ਜਦੋਂ ਸਾਹਮਣੇ ਕਿਸਾਨਾਂ ਨੂੰ ਲੱਗਿਆ ਕਿ ਨਹੀਂ ਹੁਣ ਪੰਗਾ ਗਲਤ ਥਾਂ ਲੈ ਬੈਠੇ ਆ ਤੇ ਸਾਈਡ ਤੇ ਹੋਣਾ ਬਿਹਤਰ ਹੈ, ਤੇ ਚੁੱਪ ਕਰਕੇ ਸਾਈਡ ਤੇ ਹੋ ਗਏ ਤੇ ਗੱਡੀ ਆਓ ਗਈ ਆਓ ਗਈ ਤੇ ਆਓ ਗਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਰਿਸ਼ਪਾਲ ਜੀ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕੋਈ ਵੀ MLA ਜਿਹੜਾ ਆ, ਉਹਦੇ ਕੋਲ ਜਾਣ ਤੇ ਲੋਕ ਘਬਰਾਉਂਦੇ ਨੇ, ਠੀਕ ਹੈ, ਡਰਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਤੇ ਡਰਦੇ ਨੇ, ਪਰ MLA Sharry Kalsi ਐਸਾ MLA ਹੈ ਕਿ ਜਿਹਦੇ ਕੋਲ ਜਾਣ ਤੇ ਨਾ ਹੀ ਲੋਕ ਡਰਦੇ ਨੇ, ਨਾ ਹੀ ਘਬਰਾਉਂਦੇ ਨੇ। ਕੋਈ ਵੀ ਉਹਨਾਂ ਦਾ ਆ ਕੇ ਗੁੱਟ ਫੜ ਲੈਂਦਾ ਹੈ, ਆ ਕੇ ਉਹਨਾਂ ਨਾਲ ਫੋਟੋ ਕਰਾਉਣ ਲੱਗ ਪੈਂਦਾ ਆ। ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਬੜਾ ਪਿਆਰਾ ਸਵਾਲ ਤੁਸੀਂ ਪੁੱਛਿਆ ਹੈ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਨਾ ਪੂਰੇ ਹਲਕੇ 'ਚ ਹੀ ਨਹੀਂ, ਜ਼ਿਲ੍ਹੇ ਗੁਰਦਾਸਪੁਰ 'ਚ ਨਹੀਂ, ਪੂਰੇ ਪੰਜਾਬ 'ਚ ਹੀ ਹਰਮਨ ਪਿਆਰਤਾ ਤੇ ਲੋਕਪ੍ਰਿਯਤਾ ਦੀ ਗੱਲ ਕਰਾਂ ਤਾਂ ਇਹਦੀ ਰੈਂਕਿੰਗ ਦੇ ਵਿੱਚ ਨਾ ਟੌਪ ਤੇ ਚੱਲ ਰਿਹਾ ਇਸ ਵੇਲੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ।
ਜੀ। ਹੂੰ। ਜੀ।
ਜਿਸ ਵੀ ਹਲਕੇ 'ਚ ਜਾਂਦਾ ਨਾ, ਜਿਸ ਵੀ, ਚਾਹੇ ਦੂਜਾ ਜ਼ਿਲ੍ਹਾ ਵਾ, ਚਾਹੇ ਪੰਜਾਬ ਦਾ ਕੋਈ ਕੋਨਾ ਵਾ, ਤੇ ਉੱਥੋਂ ਦੇ ਮੁੜ ਕੇ ਬੱਚੇ ਵੀ ਕਹਿਣ ਡਿਆ ਪੈਂਦੇ ਆ ਵੀ ਸ਼ੈਰੀ ਕਲਸੀ ਨੇ ਕਦੋਂ ਆਉਣਾ, ਮਤਲਬ ਸ਼ੈਰੀ ਕਲਸੀ ਦਾ ਜ਼ਿਕਰ ਹੋਣਾ ਸ਼ੁਰੂ ਹੋ ਜਾਂਦਾ।
ਹੂੰ। ਹੂੰ।
ਕਰੀਏ ਗੱਲ ਆਪਾਂ ਹੁਣ ਆਪਣੇ ਹਲਕੇ ਦੀ, ਤਾਂ ਜਿੰਨੀ ਵੀ ਪੁਰਾਣੀ ਲੀਡਰਸ਼ਿਪ ਹੈ ਨਾ, ਬਜ਼ੁਰਗ ਨੇ, ਸਿਆਣੇ ਨੇ, ਦਾਨੇ ਨੇ, ਜਦੋਂ ਉਹਨਾਂ ਨੂੰ ਕੋਈ ਦੇਖਦਾ ਹੈ ਨਾ ਤੇ ਬੱਚੇ ਤਾਂ ਦਾਨੇ ਬੰਦੇ ਕੋਲ ਜਾਣ ਲੱਗਿਆਂ ਘਬਰਾ ਜਾਂਦੇ, ਨੌਜਵਾਨ ਵੀ ਕਈ ਵਾਰੀ ਸੋਚਦੇ ਨੇ ਕਿ ਇਹ ਬਜ਼ੁਰਗ ਬੰਦਾ, ਇਹਦੇ ਨਾਲ ਕੀ ਗੱਲ ਕਰੀਏ ਤੇ ਕੀ ਨਾ ਕਰੀਏ।
ਇੰਨਾ। ਹੂੰ। ਹੂੰ।
ਜਦੋਂ ਸ਼ੈਰੀ ਕਲਸੀ ਨੂੰ ਦੇਖਦੇ ਨੇ ਤਾਂ ਨੌਜਵਾਨਾਂ ਦੇ ਵਿੱਚ ਨੌਜਵਾਨ ਜਿਹੜੇ ਆਪਣੇ ਆਪ ਨੂੰ ਮਤਲਬ ਸ਼ੈਰੀ ਕਲਸੀ ਮਹਿਸੂਸ ਕਰਦੇ ਨੇ ਵੀ ਇਹ ਤੇ ਸਾਡੀ ਉਮਰ ਦਾ ਯਾਰ, ਇਹਦੇ ਨਾਲ ਗੱਲ ਕਰ ਲੈਣੀ।
ਬਿਲਕੁਲ ਬਿਲਕੁਲ, ਇੱਕ ਉਤਸ਼ਾਹ ਜਿਹਾ ਆ ਜਾਂਦਾ।
ਬੱਚੇ ਜਿਹੜੇ ਨੇ ਉਹਦੀਆਂ ਜਦੋਂ ਅੱਖਾਂ ਦੇਖਦੇ ਨੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਿਹੜਾ ਬਚਪਨਾ ਹੈ ਨਾ ਸ਼ੈਰੀ ਕਲਸੀ ਦੀਆਂ, ਉਹ ਉਹਨਾਂ ਨੂੰ ਵਿਚਾਰੇ ਬੱਚਿਆਂ ਨੂੰ ਲੱਗਦਾ ਇਹ ਤਾਂ ਯਾਰ ਸਾਡਾ ਦੋਸਤ ਹੀ ਹੈ, ਮਿੱਤਰ ਹੀ ਹੈ।
ਹੂੰ। ਹੂੰ, ਬਿਲਕੁਲ।
ਉਹ ਵੀ ਆਣ ਕੇ ਤਾਂ ਗੁੱਟ ਫੜ ਲੈਣਗੇ, ਨੌਜਵਾਨ ਵੀ ਫੜ ਲੈਣਗੇ, ਮਾਤਾਵਾਂ ਭੈਣਾਂ, ਉਹ ਇਹ ਸ਼ੈਰੀ ਕਲਸੀ ਕਹਿਣਾ, ਉਹ ਸ਼ੈਰੀ ਇੱਧਰ ਆ, ਇਹ ਮੇਰੇ ਖਿਆਲ ਹੈ ਕਿ ਇਹ ਵੀ ਮਾਨ ਸਨਮਾਨ ਹੈ ਇੱਕ ਪਿਆਰ ਦੇ ਨਾਲ ਕਵਾਂ ਤੇ ਇਹ ਸਿਰਫ ਔਰ ਸਿਰਫ ਸ਼ੈਰੀ ਕਲਸੀ ਦੇ ਹਿੱਸੇ ਆਇਆ।
ਹੂੰ। ਹੂੰ। ਜੀ।
ਮੇਰੇ ਖਿਆਲ ਹੈ ਪੰਜਾਬ ਦੇ ਵਿੱਚ ਹੋਰ ਕੋਈ ਲੀਡਰ ਨਹੀਂ ਹੋਏਗਾ ਜਿਹਨੂੰ ਓਏ ਕਹਿ ਕੇ ਕੋਈ ਬੁਲਾਉਂਦਾ ਹੋਵੇ।
ਬਿਲਕੁਲ। ਹੂੰ।
ਔਰ ਇੱਧਰ ਵੀ ਜਦੋਂ ਸ਼ੈਰੀ ਕਲਸੀ ਨੂੰ ਕੋਈ ਓਏ ਕਹਿ ਕੇ ਗੱਲ ਕਰਦਾ ਨਾ, ਕੋਈ ਬਜ਼ੁਰਗ ਕੋਈ ਵੀ, ਓਏ ਸ਼ੈਰੀ ਗੱਲ ਸੁਣ, ਇੰਨਾ ਜੀ ਵੀ ਨਹੀਂ ਕਹਿੰਦੇ, ਕੁਛ ਵੀ ਨਹੀਂ, MLA ਵੀ ਨਹੀਂ ਕਹਿੰਦੇ, ਉਹ ਸ਼ੈਰੀ ਗੱਲ ਸੁਣ, ਤੇ ਸ਼ੈਰੀ ਹੋਣੀ ਹੱਸ ਕੇ ਨਾਲ ਹੀ, ਹਾਂ ਬੇਬੇ ਦੱਸ, ਹਾਂ ਬਾਪੂ ਦੱਸ, ਉਹ ਮੇਰਾ ਵੀਰ ਦੱਸ ਆ, ਮੇਰੀ ਭੈਣ ਦਾ।
ਹੂੰ। ਓਏ ਸ਼ੈਰੀ, ਹਾਂ। ਹੂੰ, ਬਿਲਕੁਲ ਬਿਲਕੁਲ।
ਉਹ ਇੰਨਾ ਗੱਲ ਕਰਦਾ, ਇੰਨਾ ਆਪਣਾਪਨ ਹੋ ਜਾਂਦਾ ਕਿ ਵਿਰੋਧੀ ਧਿਰਾਂ ਨੇ ਨਾ ਜਿਹੜੀਆਂ, ਇਹਨਾਂ ਦੀ ਹੈ ਇਸ ਵੇਲੇ ਚਿੰਤਾ ਹੀ ਇਹੋ ਹੈ ਕਿ ਸ਼ੈਰੀ ਕਲਸੀ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਰਗਾਂ ਦੇ ਵਿੱਚ ਵੜਦਾ ਜਾ ਰਿਹਾ ਨਾ, ਜਿੱਦਾਂ ਖੂਨ ਦੌੜਦਾ ਨਾ ਰਗਾਂ 'ਚ, ਇਸ ਤਰੀਕੇ ਦੇ ਨਾਲ ਸ਼ੈਰੀ ਕਲਸੀ ਦਾ ਪਿਆਰ ਦੌੜ ਰਿਹਾ ਲੋਕਾਂ ਦੀਆਂ ਰਗਾਂ ਦੇ ਵਿੱਚ।
ਹੂੰ। ਹੂੰ। ਹੂੰ।
ਤੇ ਇਹਨਾਂ ਨੂੰ ਚਿੰਤਾ ਇਹੋ ਸਤਾਈ ਜਾ ਰਹੀ ਹੈ ਕਿ ਇਸ ਇਲਾਕੇ 'ਚ ਜਿੰਨਾ ਇਹਦਾ ਰੁਤਬਾ ਵੱਧ ਰਿਹਾ, ਪਾਰਟੀ ਦੇ ਵਿੱਚ ਜਿੱਦਾਂ ਇਹਦਾ ਰੁਤਬਾ ਵੱਧ ਰਿਹਾ, ਇਹਦਾ ਤੋੜ ਕੀ ਹੈ? ਤਾਂ ਮੈਂ ਸਮਝਦਾ ਕਿ ਉਸੇ ਦੇ ਚੱਕਰ ਦੇ ਵਿੱਚ ਹੀ ਨਾ ਕਿਸਾਨ ਜਥੇਬੰਦੀਆਂ ਜਿਹੜੀਆਂ, ਇਹਨਾਂ ਨੂੰ ਪਿੱਛੋਂ ਬੈਕਅਪ ਜ਼ਰੂਰ ਦਿੱਤਾ ਜਾ ਰਿਹਾ ਵੀ ਵੱਧ ਤੋਂ ਵੱਧ ਇਹਨਾਂ ਨੂੰ ਬਦਨਾਮ ਕਰਨ ਵਾਸਤੇ, ਸੋਸ਼ਲ ਮੀਡੀਆ ਦੇ ਉੱਤੇ ਧੜਾ ਧੜ ਵੀਡੀਓ ਪਾਉਣ ਵਾਸਤੇ ਵੀ ਤਗੜੇ ਹੋ ਜਾਓ, ਹੋਰ ਤੇ ਕਿਸੇ ਤਰੀਕੇ ਨਾਲ ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ ਤੇ ਅਸੀਂ ਬਦਨਾਮ ਕਰਕੇ ਹੀ ਇਹਨਾਂ ਨੂੰ ਕਿਸੇ ਤਰੀਕੇ ਰੋਕੀਏ ਤੇ ਧਿਆਨ ਇਹਨਾਂ ਦਾ ਡਾਇਵਰਟ ਕਰੀਏ।
ਹੂੰ। ਰਿਸ਼ਪਾਲ ਜੀ, ਬਾਬਾ ਸਾਹਿਬ ਦੀ ਸੋਚ ਤੇ ਚੱਲਦਿਆਂ ਪੰਜਾਬ ਸਰਕਾਰ ਨੇ SC ਤੇ ST ਦੇ ਹੱਕ ਵਿੱਚ ਜਿਹੜਾ ਫੈਸਲਾ ਲਿਆ ਗਿਆ ਹੈ, ਉਹ ਕੀ ਹੈ, ਦੱਸੋਗੇ ਕੁਝ?
ਤਾਨੀਆ ਜੀ, ਇਹ ਜਿਹੜਾ ਇਤਿਹਾਸਿਕ ਫੈਸਲਾ ਹੈ ਨਾ, ਇਹ ਬੜਾ ਸੁਨਹਿਰੀ ਅੱਖਰਾਂ 'ਚ ਇਤਿਹਾਸ ਦੇ ਵਿੱਚ ਲਿਖਿਆ ਜਾਣਾ ਹੈ।
ਹੂੰ।
ਇਹ ਕੋਈ ਹੋਰ ਨਹੀਂ ਕਰ ਸਕਿਆ। 75 ਸਾਲਾਂ ਦੇ ਵਿੱਚ ਸਰਕਾਰਾਂ ਆਈਆਂ, ਕਈ ਆਈਆਂ, ਕਈ ਗਈਆਂ, ਕੋਈ ਨਹੀਂ ਕਰ ਸਕਿਆ। ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਸੀ ਔਰ ਇਸ ਜਯੰਤੀ ਮੌਕੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ, ਅਰਵਿੰਦ ਕੇਜਰੀਵਾਲ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਇਹਨਾਂ ਸਾਰਿਆਂ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਨਾ ਐਸਸੀ ਤੇ ਐਸਟੀ ਸਮਾਜ ਦੇ ਲਈ, ਇਹ ਇਤਿਹਾਸਕ ਫੈਸਲਾ ਹੈ। ਅਸਲ ਦੇ ਵਿੱਚ ਜਿੰਨੀਆਂ ਵੀ ਅਦਾਲਤਾਂ ਨੇ, ਯਾਨੀ ਕਿ ਹਾਈ ਕੋਰਟ ਨੇ ਮਾਨਯੋਗ ਪੂਰੇ ਦੇਸ਼ ਦੀਆਂ, ਉਹਨਾਂ ਦੇ ਵਿੱਚ ਨਾ ਕਿਤੇ ਵੀ ਐਸਸੀ ਤੇ ਐਸਟੀ ਦਾ ਕੋਟਾ ਨਹੀਂ ਸੀ। ਜਿਹੜੇ ਸਰਕਾਰੀ ਵਕੀਲ ਹੁੰਦੇ ਆ ਨਾ, ਉਹਨਾਂ ਦੇ ਵਿੱਚ ਕੋਟਾ ਨਹੀਂ ਸੀ ਹੈਗਾ। ਇਹਨਾਂ ਨੇ, ਪੰਜਾਬ ਸਰਕਾਰ ਨੇ ਪਹਿਲ ਕਰਦਿਆਂ ਹੋਇਆਂ ਇਹਨਾਂ ਨੇ ਸਪੈਸ਼ਲੀ ਤੌਰ ਦੇ ਉੱਤੇ ਰਾਖਵਾਂਕਰਨ ਦੇ ਦਿੱਤਾ। ਜਿੰਨੇ ਵੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਵਕੀਲ ਨੇ, ਐਸਸੀ ਜਾਂ ਐਸਟੀ ਭਾਈਚਾਰੇ ਦੇ ਨਾਲ ਇਸ ਵਰਗ ਦੇ ਜਿੰਨੇ ਵੀ ਮਾਨਯੋਗ ਵਕੀਲ ਹੋਣਗੇ, ਸੋ ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ, ਉਹਨਾਂ ਨੂੰ ਵੱਡਾ ਫਾਇਦਾ ਮਿਲਿਆ ਔਰ ਇਸ ਰਾਹਤ ਦੇ ਨਾਲ ਉਹਨਾਂ ਦੇ ਤਰੱਕੀ ਦੇ ਸਾਰੇ ਦੇ ਸਾਰੇ ਰਾਹ ਖੁੱਲ੍ਹ ਗਏ ਨੇ। ਦਰਅਸਲ ਇਹ ਹੋਇਆ ਕੀ ਹੈ ਕਿ ਇੱਕ ਤਾਂ ਇਹਨਾਂ ਲਈ ਰਾਖਵਾਂਕਰਨ ਹੋ ਗਿਆ, ਦੂਸਰਾ ਆਮਦਨ ਹੈ ਜਿੰਨੀ ਉਹਦਾ ਜਿਹੜਾ ਆਮਦਨ ਕਾਰਨ ਟੈਕਸ ਹੈ ਨਾ, ਉਹ ਅੱਧਾ ਕਰ ਦਿੱਤਾ। ਜਿੱਦਾਂ ਮੰਨ ਲਓ ਆਮਦਨ 20 ਲੱਖ ਹੈ ਤੇ ਉਹਨਾਂ ਨੂੰ ਜਿਹੜਾ ਟੈਕਸ ਹੈ ਨਾ, ਉਹ ਹੁਣ ਸਿਰਫ 10 ਲੱਖ ਤੱਕ ਦੇਣਾ ਪਏਗਾ। ਸੋ ਇਹਦੇ ਕਾਰਨ ਉਹਨਾਂ ਦੇ ਜਿਹੜੇ ਆਪਣੇ ਆਰਥਿਕ ਤੌਰ ਤੇ ਉਹ ਮਜ਼ਬੂਤ ਵੀ ਹੋਣਗੇ ਤੇ ਅਗਲੇ ਦਰਵਾਜ਼ੇ ਵੀ ਖੁੱਲ੍ਹੇ ਨੇਗੇ। ਇਹੀ ਕਾਰਨ ਹੈ ਕਿ ਹੁਣ ਜਿਹੜੀਆਂ ਵਿਰੋਧੀ ਧਿਰਾਂ ਨੇ ਨਾ, ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੋਈ ਹੈ ਵੀ ਨੇ ਪੱਬਾਂ ਭਾਰ ਨੇ ਕਿ ਬਣ ਕੀ ਗਿਆ, ਸਾਡੇ ਕੋਲੋਂ ਸਾਰੇ ਮੁੱਦੇ ਤੇ ਆਮ ਆਦਮੀ ਪਾਰਟੀ ਖੋਹੀ ਜਾਂਦੀ ਹੈ। ਸੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਉਹਨਾਂ ਨੇ ਬਟਾਲਾ ਕਲੱਬ ਦੇ ਵਿੱਚ ਇੱਕ ਵਧੀਆ ਭਰਵੀਂ ਪ੍ਰੈਸ ਕਾਨਫਰੰਸ ਕੀਤੀ ਔਰ ਉਹਦੇ ਵਿੱਚ ਇਹ ਬਕਾਇਦਾ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਸਾਰੇ ਪੰਜਾਬ ਨੂੰ ਦੱਸਣ ਵੀ ਇਹ ਜਿਹੜਾ ਐਸਸੀ ਤੇ ਐਸਟੀ ਵਰਗ ਹੈ, ਉਹਨੂੰ ਤੋਹਫਾ ਕੀ ਦੇ ਰਹੇ ਹੋ ਬਾਬਾ ਸਾਹਿਬ ਜੀ ਦੇ ਇਸ ਜਯੰਤੀ ਦੇ ਉੱਤੇ। ਤੇ ਇਹ ਤੋਹਫਾ ਉਹਨਾਂ ਨੂੰ ਦਿੱਤਾ ਗਿਆ, ਇਤਿਹਾਸਕ ਫੈਸਲਾ ਕੀਤਾ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵਾਕਿਆ ਹੀ ਕਾਬਲੇ ਤਾਰੀਫ ਹੈ। ਔਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣਾਂ ਨੇ ਇਹ ਇੱਕ ਵੱਡੀ ਪ੍ਰੈਸ ਵਾਰਤਾ ਦੇ ਦੌਰਾਨ ਇਹ ਪੱਖ ਰੱਖਿਆ ਔਰ ਦੱਸਿਆ ਕਿ ਦਲਿਤ ਭਾਈਚਾਰੇ ਦੇ ਵਕੀਲਾਂ ਨੂੰ ਵੱਡਾ ਤੋਹਫਾ ਦਿੱਤਾ ਪੰਜਾਬ ਸਰਕਾਰ ਨੇ।
ਸੋ ਦਰਸ਼ਕੋ, ਤੁਹਾਨੂੰ ਇਹ ਸ਼ੋਅ ਜਿਹੜਾ ਹੈ ਕਿਵੇਂ ਦਾ ਲੱਗਿਆ, ਦਿਓ ਆਪਣੇ ਵਿਚਾਰ ਤੇ ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.
Aam Aadmi party ਜਿੰਦਾਬਾਦ। ਆਮ ਆਦਮੀ ਪਾਰਟੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਰੱਖੀਆਂ ਜਾਣਗੀਆਂ।